ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਬੱਚਿਓ, ਅੱਜ ਆਪਾਂ ਗੱਲ ਕਰਾਂਗੇ ਸਾਖੀ ਬਾਬਾ ਫਰੀਦ ਸਾਹਿਬ ਜੀ ਦੀ। ਬਾਬਾ ਫਰੀਦ ਸਾਹਿਬ ਜੀ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿਚਕਾਰ ਬਹੁਤ ਹੀ ਵੱਡਾ ਸਤਿਕਾਰ ਮਿਲਿਆ ਜਿਨ੍ਹਾਂ ਨੂੰ, ਹਨਾ। ਤੇ ਅਸੀਂ ਜੇ ਦੇਖੀਏ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿਚਕਾਰ ਉਹਨਾਂ ਦੇ 4 ਸ਼ਬਦ ਅਤੇ 113 ਸ਼ਲੋਕ ਨੇ। ਬਾਬਾ ਫਰੀਦ ਸਾਹਿਬ ਦਾ ਜੀਵਨ ਹੀ ਕਠਿਨਾਈਆਂ ਦੇ ਨਾਲ ਭਰਿਆ ਹੋਇਆ ਸੀ ਦੋਸਤੋ। ਅੱਜ ਆਪਾਂ ਜੇ ਗੱਲ ਕਰੀਏ ਤਾਂ ਪਾਕਿਸਤਾਨ ਦੇ ਪਾਕ ਪਟਨ ਦੇ ਵਿਚਕਾਰ ਇਹਨਾਂ ਦਾ ਜਨਮ ਹੋਇਆ ਸੀ। ਪਰ ਕੁਦਰਤ ਨੇ ਜਿਵੇਂ ਕਹ ਲਓ ਵੀ ਅੱਜ ਕੱਲ੍ਹ ਦੇ ਅਸੀਂ ਮਾਂ-ਬਾਪ ਆ, ਸਾਡੇ ਮਾਂ-ਬਾਪ ਨੂੰ ਸ਼ੌਕ ਆ ਵੀ ਜਿਹੜਾ ਸਾਡਾ ਬੱਚਾ ਉਹ ਵੱਡਾ ਹੋ ਕੇ ਕੋਈ ਇੰਜੀਨੀਅਰ, ਵਕੀਲ, ਲਾਇਰ, ਡਾਕਟਰ ਇਹੋ ਜਿਹੀ ਕੋਈ ਜਾਂ ਕੋਈ ਨੌਕਰੀ ਵਾਲਾ ਬਣੇ। ਪਰ ਬਾਬਾ ਫਰੀਦ ਸਾਹਿਬ ਦੀ ਜਿਹੜੀ ਮਾਤਾ ਜੀ ਸੀ ਨਾ, ਉਹ ਬੜੇ ਹੀ ਧਾਰਮਿਕ ਖਿਆਲਾਂ ਦੀ ਸੀਗੀ। ਉਹਨਾਂ ਦੀ ਬਚਪਨ ਤੋਂ ਹੀ ਬੜੀ ਆਪਦੀ ਤਾਂਘ ਸੀ ਵੀ ਮੈਂ ਆਪਦੇ ਬੱਚੇ ਨੂੰ ਰੱਬ ਦਾ ਭਗਤ, ਖੁਦਾ ਦੀ ਬੰਦਗੀ ਕਰਾਉਣੀ ਆ, ਵੀ ਉਹਨੂੰ ਮੈਂ ਭਗਤ ਬਣਾਵਾਂ। ਬੜੀ ਧਾਰਮਿਕ ਖਿਆਲਾਂ ਦੀ ਸੀਗੀ ਉਹ। ਉਹਦੇ ਮਨ ਦੇ ਵਿਚਕਾਰ ਇੱਕ ਏਦਾਂ ਦੀ ਤਰਕੀਬ ਆਈ, ਉਹ ਕਹਿੰਦੀ ਫਰੀਦਾ ਵੀ ਤੂੰ ਸਵੇਰੇ ਉੱਠ ਕੇ ਨਮਾਜ਼ ਅਦਾ ਕਰਿਆ ਕਰ, ਤੂੰ ਨਮਾਜ਼ ਕਿਉਂ ਨਹੀਂ ਪੜ੍ਹਦਾ? ਤਾਂ ਬਾਬਾ ਫਰੀਦ ਸਾਹਿਬ ਕਹਿਣ ਲੱਗੇ ਵੀ ਅੰਮਾ ਇਹਦੇ ਨਾਲ ਕੀ ਹੋਊਗਾ? ਉਹ ਕਹਿੰਦੇ ਜੇ ਤੂੰ ਏਦਾਂ ਕਰੇਂਗਾ ਤਾਂ ਰੱਬ ਤੈਨੂੰ ਰੋਜ਼ ਸ਼ੱਕਰ ਖਾਣ ਲਈ ਦਿਆ ਕਰੂਗਾ। ਉਹ ਬਾਲ ਬੁੱਧ ਸੀਗੀ, ਬੱਚਾ ਸੀਗਾ, ਤੇ ਉਹ ਕਹਿੰਦਾ ਵੀ ਠੀਕ ਹੈ ਮਾਤਾ ਜੀ, ਮੈਂ ਕਰ ਲਿਆ ਕਰੂੰਗਾ। ਹੁਣ ਆਪਾਂ ਜਾਣਦੇ ਵੀ ਜਿਹੜੇ ਮੁਸਲਮਾਨ ਵੀਰ ਨੇ ਸਾਡੇ, ਉਹ ਹਰ ਰੋਜ਼ 5 ਵਕਤ ਦੀ ਨਮਾਜ਼ ਪੜ੍ਹਦੇ ਨੇ। ਜਿਹੜੀ ਜਿਵੇਂ ਅਸੀਂ ਸਵੇਰ ਅੰਮ੍ਰਿਤ ਵੇਲਾ ਕਹਿੰਦੇ ਹਾਂ, ਜਿਹੜੀ ਸਵੇਰ ਦੀ ਉਹਨਾਂ ਦੀ ਨਮਾਜ਼ ਆ ਉਹਨੂੰ ਫਜ਼ਰ ਦੀ ਨਮਾਜ਼ ਕਹਿੰਦੇ ਨੇ। ਫਜ਼ਰ, ਫਜ਼ਰ ਤੋਂ ਬਾਅਦ ਫਿਰ ਜ਼ੋਹਰ, ਫਿਰ ਅਸਰ, ਫਿਰ ਮਗਰਬ, ਫਿਰ ਈਸ਼ਾ। ਠੀਕ ਹੈ, ਈਸ਼ਾ ਤੋਂ ਬਾਅਦ ਫਿਰ ਮਗਰਬ ਆਉਂਦੀ ਹੈ। ਇਹ ਉਹਨਾਂ ਦੀਆਂ ਨਮਾਜ਼ਾਂ ਨੇ। ਤੇ ਇਹ ਜਿਹੜੀਆਂ ਨਮਾਜ਼ਾਂ ਨੇ ਇਹ ਪੜ੍ਹਨ ਬਾਬਾ ਫਰੀਦ ਸਾਹਿਬ ਜੀ ਨਾ ਉਹ ਸਵੇਰੇ ਉੱਠ ਕੇ ਮਨ ਦੇ ਵਿੱਚ ਗੱਲ ਬੜੀ ਆਈ ਵੀ ਸ਼ੱਕਰ ਮਿਲੂਗੀ, ਉੱਠ ਕੇ ਖੁਦਾ ਦੀ ਬੰਦਗੀ ਕਰਨ ਲੱਗ ਗਏ, ਅੰਮ੍ਰਿਤ ਵੇਲੇ ਦੀ ਫਜ਼ਰ ਦੀ ਨਮਾਜ਼ ਪੜ੍ਹਨ ਲੱਗ ਗਏ। ਹੁਣ ਮਾਤਾ ਜੀ ਨੇ ਕੀ ਕੀਤਾ, ਜਦੋਂ ਬਾਬਾ ਫਰੀਦ ਸਾਹਿਬ ਪੜ੍ਹ ਰਹੇ ਸੀਗੇ ਨਮਾਜ਼ ਤਾਂ ਮਲਕ ਦੇ ਨੇ ਮੁਸੱਲੇ ਉੱਤੇ ਜਿਹੜੀ ਉੱਤੇ ਬੈਠੇ ਸੀ ਚਾਦਰ ਉੱਤੇ, ਉਹ ਥੱਲੇ ਮਲਕ ਦੇ ਨੇ ਸ਼ੱਕਰ ਰੱਖਤੀ। ਜਦੋਂ ਬਾਬਾ ਜੀ ਨਮਾਜ਼ ਅਦਾ ਕਰਕੇ ਹਟੇ, ਥੱਲੇ ਦੇਖਿਆ ਵਿੱਚ ਸ਼ੱਕਰ ਪਈ, ਬੜੇ ਖੁਸ਼ ਹੋਏ, ਖਾ ਲਈ ਸ਼ੱਕਰ। ਤੇ ਲਗਾਤਾਰ ਇੱਕ ਸਿਲਸਿਲਾ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਬਾਬਾ ਫਰੀਦ ਸਾਹਿਬ ਨੂੰ ਆਦਤ ਬਣ ਗਈ ਵੀ ਖੁਦਾ ਦੀ ਬੰਦਗੀ ਕਰਾਂਗੇ, ਸਵੇਰੇ ਉੱਠ ਕੇ ਸ਼ੱਕਰ ਮਿਲਦੀ ਹੈ ਖਾਣ ਨੂੰ। ਠੀਕ ਆ। ਹੁਣ ਕੀ ਹੋਇਆ, ਇੱਕ ਦਿਨ ਜਿਹੜੀ ਉਹਨਾਂ ਦੀ ਮਾਤਾ ਜੀ ਸੀ ਉਹਨਾਂ ਨੂੰ ਕੁਦਰਤ ਨੇ ਕਿਤੇ ਜਾਣਾ ਪੈ ਗਿਆ ਬਾਹਰ। ਜਦੋਂ ਬਾਹਰ ਚਲੇ ਗਏ ਤਾਂ ਉਹਨਾਂ ਨੂੰ ਫਿਰ ਉੱਥੇ ਗਾਹਾਂ ਰਹਿਣਾ ਵੀ ਪੈ ਗਿਆ। ਮਨ ਦੇ ਵਿਚਕਾਰ ਇਸ ਗੱਲ ਦੀ ਚਿੰਤਾ ਕਿ ਜੇ ਅੱਜ ਮੈਂ ਨਾ ਗਈ ਤਾਂ ਬੱਚੇ ਨੇ ਕੱਲ੍ਹ ਨੂੰ ਸਵੇਰੇ ਉੱਠਣਾ, ਬਾਬਾ ਫਰੀਦ ਸਾਹਿਬ ਨੇ, ਉਹਨਾਂ ਨੇ ਉੱਠ ਕੇ ਬੰਦਗੀ ਕਰਨੀ ਆ, ਜੇ ਸ਼ੱਕਰ ਨਾ ਮਿਲੀ ਤਾਂ ਦਿਲ ਟੁੱਟ ਜੂਗਾ, ਹੋ ਜੂਗਾ ਵੀ ਸ਼ਾਇਦ ਖੁਦਾ ਦੇ ਨਾਲ ਵੀ ਅੱਜ ਖੁਦਾ ਨੇ ਦਿੱਤੀ ਨਹੀਂ ਕਿ ਮੈਂ ਨਹੀਂ ਪਾਠ ਕਰਨਾ, ਮੈਂ ਨਹੀਂ ਬੰਦਗੀ ਕਰਨੀ। ਮਨ ਦੇ ਵਿਚਕਾਰ ਅਰਦਾਸਾਂ ਕਰਦੀ ਆ ਖੁਦਾ ਦੇ ਅੱਗੇ, ਐ ਖੁਦਾ, ਐ ਖੁਦਾਵੰਦ ਕਰੀਮ, ਕਿਰਪਾ ਕਰ ਮੇਰੇ ਬੱਚੇ ਨੂੰ ਨਾ ਡੋਲਣ ਤੋਂ ਬਚਾਈ। ਠੀਕ ਆ, ਵੀ ਕਿਰਪਾ ਕਰਕੇ ਉਹਦੀ ਸਾਰ ਲਈਂ, ਜਿਵੇਂ ਵੀ ਤੈਨੂੰ ਭਾਉਂਦਾ ਓਕਣ ਕਰ ਲਈਂ, ਵੀ ਮੇਰੇ ਬੱਚੇ ਦਾ ਦਿਲ ਨਾ ਟੁੱਟਣ ਦੇਈਂ। ਕਰਦੇ ਕਰਾਉਂਦੇ ਅਗਲੇ ਦਿਨ ਜਾਂਦੇ ਨੇ, ਜਾ ਕੇ ਮਾਤਾ ਜਦੋਂ ਵਾਂਢੇ ਤੋਂ ਆਉਂਦੀ ਆ, ਪੁੱਛਦੀ ਆ ਬਾਲੇ ਫਰੀਦ ਨੂੰ, ਹਨਾ, ਪੁੱਤਰਾ ਤੁਮਨੇ ਨਮਾਜ਼ ਅਦਾ ਕੀ ਥੀ? ਉਹ ਕਹਿੰਦੇ ਹਾਂ ਮਾਤਾ ਜੀ, ਮੈਂ ਉਹ ਨਮਾਜ਼ ਪੜ੍ਹੀ ਸੀ, ਪਰ ਇਸ ਵਾਰ ਜੋ ਅੱਲਾ ਨੇ ਮੈਨੂੰ ਸ਼ੱਕਰ ਦਿੱਤੀ ਆ ਉਹ ਤਾਂ ਪਹਿਲਾਂ ਵਾਲੀਆਂ ਸ਼ੱਕਰਾਂ ਨਾਲੋਂ ਵੀ ਜ਼ਿਆਦਾ ਮਿੱਠੀ ਸੀ, ਜਿਹਦੀ ਭਾਂਸ ਹੁਣ ਤੱਕ ਮੇਰੇ ਮੂੰਹੋਂ ਆਉਂਦੀ ਆ। ਇਹ ਸੁਣ ਕੇ ਤਾਂ ਮਾਤਾ ਨੇ ਫਿਰ ਇਹ ਡਿਸਾਈਡ ਕਰ ਲਿਆ ਵੀ ਹੁਣ ਤੇਰਾ ਰਾਖਾ ਅੱਲਾ ਹੀ ਆ, ਜਿਹੜਾ ਇੰਨੀ ਨੇੜੇ ਹੋ ਕੇ ਸੁਣਦਾ ਵੀ ਸ਼ੱਕਰ ਤਾਂ ਉਹਨੇ ਰੱਖੀ ਆ, ਮੈਂ ਤਾਂ ਉਰੇ ਹੈ ਨਹੀਂ ਸੀ। ਸੋ ਐਦਾਂ ਕਰਦੇ ਕਰਦੇ ਉਹਨਾਂ ਨੂੰ ਨਾ ਮਤਲਬ ਕਿ ਧਾਰਮਿਕ ਰਸਤੇ ਉੱਤੇ ਜਿਹੜਾ ਤੋਰਨਾ ਸੀਗਾ ਰੱਬ ਦੇ ਵੱਲ ਜੇ ਤੋਰਨ ਵਾਲੀ ਪਹਿਲੀ ਉਹਨਾਂ ਦੀ ਮਾਤਾ ਜੀ ਸੀ। ਫਰੀਦ ਸਾਹਿਬ ਥੋੜ੍ਹੇ ਜਿਹੇ ਵੱਡੇ ਹੋਏ, 36 ਸਾਲ ਜੰਗਲ ਦੇ ਵਿੱਚ ਰਹੇ, ਭਗਤੀ ਕਰਦੇ ਰਹੇ। ਜੰਗਲ ਦੇ ਵਿਚਕਾਰ ਜਾ ਕੇ ਭਗਤੀ ਕਰਦੇ ਸੀਗੇ, ਭਗਤੀ ਕਰਦੇ ਸੀਗੇ, ਕੰਦਮੂਲ ਖਾਂਦੇ ਹਨਾ, ਕੰਦਮੂਲ ਖਾ ਲਏ ਜਾਂ ਕਈ ਵਾਰ ਤਾਂ ਭੁੱਖੇ ਰਹਿ ਪਏ, ਜਾਂ ਕਈ ਵਾਰ ਖੂਹ ਦੇ ਵਿਚਕਾਰ ਪੁੱਠੇ ਲਮਕ ਜਾਣਾ, ਪਰ ਬੜੇ ਬੜੇ ਤਰ੍ਹਾਂ ਦੇ ਤਪ ਕਰਦੇ ਰਹੇ ਨੇ ਵੀ ਮੈਨੂੰ ਪ੍ਰਾਪਤੀ ਹੋ ਜਾਵੇ। ਫਿਰ ਕੱਲ੍ਹ ਵੀ ਖੁਦਾਵੰਦ ਕਰੀਮ ਨੇ ਤਰਸ ਕੀਤਾ, ਉਹਨੂੰ ਕਿਹਾ ਵੀ ਭਾਈ ਤੈਨੂੰ ਜ਼ਿੰਦਗੀ ਦੇ ਵਿਚਕਾਰ ਗੁਰੂ ਦੀ ਲੋੜ ਆ, ਗੁਰੂ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੈਗਾ। ਜਿਵੇਂ ਕਿ ਅਸੀਂ ਬੇਸ਼ੱਕ ਸਿੱਖਾਂ ਦੇ ਘਰੇ ਜੰਮਦੇ ਹਾਂ, ਅਸੀਂ ਆਪਦੇ ਨਾਂ ਨਾਲ ਸਿੰਘ ਔਰ ਕੌਰ ਵੀ ਲਾਉਣਾ, ਪਰ ਜਿੰਨਾ ਚਿਰ ਅਸੀਂ ਬੈਪਟਿਜ਼ਮ ਨਹੀਂ ਕਰਦੇ, ਅਸੀਂ ਅੰਮ੍ਰਿਤ ਨਹੀਂ ਛਕਦੇ, ਅਸੀਂ ਸਿੱਖ ਨਹੀਂ ਕਹਾ ਸਕਦੇ ਪੁੱਤ, ਠੀਕ ਆ। ਬੇਸ਼ੱਕ ਅਸੀਂ ਸਿੰਘ ਔਰ ਕੌਰ ਲਾ ਲੈਂਦੇ ਹਾਂ। ਤੇ ਚਲੋ ਏਦਾਂ ਹੀ ਉਹਨੂੰ ਪਤਾ ਲੱਗਿਆ ਭਾਈ ਵੀ ਗੁਰੂ ਜ਼ਰੂਰੀ ਆ, ਤਾਂ ਉਹ ਗੁਰੂ ਦੀ ਭਾਲ 'ਚ ਤੁਰ ਪਏ। ਬਾਬਾ ਫਰੀਦ ਸਾਹਿਬ ਨੂੰ ਫਿਰ ਗੁਰੂ ਮਿਲ ਗਿਆ। ਜਿਵੇਂ ਗੁਰੂ ਅਮਰਦਾਸ ਜੀ ਮਹਾਰਾਜ ਨੇ GuruAngadDevJi ਦੀ ਸੇਵਾ ਕੀਤੀ ਸੀ, ਔਰ ਜਿਵੇਂ GuruAngadDevJi ਮਹਾਰਾਜ ਨੇ ਗੁਰੂ ਨਾਨਕ ਸਾਹਿਬ ਦੀ ਸੇਵਾ ਕੀਤੀ ਸੀ, ਏਦਾਂ ਹੀ ਬਾਬਾ ਫਰੀਦ ਸਾਹਿਬ ਨੇ ਆਪਦੇ ਗੁਰੂ ਦੀ ਬੜੀ ਸੇਵਾ ਕੀਤੀ, ਬਹੁਤ ਜ਼ਿਆਦਾ। ਹਰ ਰੋਜ਼ ਉਹਨਾਂ ਨੂੰ ਇਸ਼ਨਾਨ ਕਰਾਉਣਾ, ਪਾਣੀ ਗਰਮ ਕਰਕੇ ਏਦਾਂ ਕਰਦੇ ਹਨਾ, ਤੇ ਕਰਨਾ, ਲਗਾਤਾਰ ਸੇਵਾ ਜਾਰੀ ਸੀ। ਇੱਕ ਦਿਨ ਪ੍ਰੀਖਿਆ ਹੋਣੀ ਸੀਗੀ। ਪ੍ਰੀਖਿਆ ਕੀ ਹੋਈ, ਉਹਨਾਂ ਨੇ ਇਸ਼ਨਾਨ ਕਰਨਾ ਸੀਗਾ ਫਰੀਦ ਸਾਹਿਬ ਦੇ ਗੁਰੂ ਨੇ, ਤੇ ਇੱਧਰੋਂ ਮੀਂਹ ਪੈਣ ਕਰਕੇ ਅੱਗ ਨਹੀਂ ਸੀ ਬਲ ਰਹੀ, ਸੋ ਪਾਣੀ ਗਰਮ ਨਹੀਂ ਸੀ ਹੋ ਰਿਹਾ। ਫਰੀਦ ਸਾਹਿਬ ਕਹਿੰਦੇ ਵੀ ਹੁਣ ਇਸ਼ਨਾਨ ਮਿਸ ਨਹੀਂ ਕਰਾ ਸਕਦੇ ਕਿਉਂਕਿ ਮੇਰਾ ਮੁਰਸ਼ਿਦ ਨੇ, ਠੀਕ ਹੈ ਜੀ, ਮੇਰੇ ਰੋਜ਼ ਦਾ ਨੇਮ ਆ। ਉਹ ਅੱਗ ਲੈਣ ਲਈ ਪਿੰਡ ਦੇ ਵਿੱਚ ਤੁਰ ਪਏ, ਤਾਂ ਦੇਖਿਆ ਦੂਰ ਕਿਤੇ ਇੱਕ ਘਰੇ ਥੋੜ੍ਹੀ ਜਿਹੀ ਅੱਗ ਬਲ ਰਹੀ ਸੀ। ਭੱਜੇ ਭੱਜੇ ਉੱਥੇ ਗਏ। ਉਹਨੂੰ ਜਾ ਕੇ ਉੱਥੇ, ਉਹ ਘਰ ਅਸਲ 'ਚ ਇੱਕ ਵੇਸ਼ਿਆ ਦਾ ਸੀਗਾ। ਉਹਨੂੰ ਜਾ ਕੇ ਕਹਿੰਦੇ ਵੀ ਮੈਨੂੰ ਅੱਗ ਚਾਹੀਦੀ ਆ। ਉਹ ਕਹਿੰਦੀ ਪਹਿਲਾਂ ਤੈਨੂੰ ਮੇਰੇ ਨਾਲ ਮਾੜਾ ਕੰਮ ਕੋਈ ਕਰਮ ਕਰਨਾ ਪਊਗਾ, ਮੈਂ ਤਾਂ ਦਊਂਗੀ। ਫਰੀਦ ਸਾਹਿਬ ਨੇ ਬਿਲਕੁਲ ਮਨਾ ਕਰਤਾ ਵੀ ਮੈਂ ਇਹ ਕੰਮ ਨਹੀਂ ਕਰਨਾ, ਗਲਤ ਕੰਮ ਮੈਂ ਨਹੀਂ ਕਰਨਾ। ਉਹ ਕਹਿੰਦੇ ਚਲੋ ਠੀਕ ਆ, ਫਿਰ ਜੇ ਨਹੀਂ ਕਰਨਾ ਫਿਰ ਏਦਾਂ ਕਰ, ਮੈਨੂੰ ਆਪਦੀ ਅੱਖ ਦੇ ਦੇ, ਆਪਦੀ ਇੱਕ ਅੱਖ ਕੱਢ ਕੇ ਦੇ, ਮੈਂ ਤੈਨੂੰ ਇਹਦੇ ਬਦਲੇ ਅੱਗ ਦਊਂਗੀ। ਫਰੀਦ ਸਾਹਿਬ ਕਹਿੰਦੇ ਜਦੇ ਕੁਛ ਨਹੀਂ ਸੋਚਿਆ ਉਹਨਾਂ ਨੇ, ਖੰਜਰ ਕੱਢਿਆ, ਆਪਦੀ ਅੱਖ 'ਚ ਮਾਰ ਲਿਆ। ਅੱਖ ਹੱਥ ਉੱਤੇ ਕੱਢ ਕੇ ਉਹ ਜਦੇ ਵੇਸ਼ਿਆ ਨੂੰ ਦੇ ਦਿੱਤੀ, ਕਿ ਚੱਕ ਪਈ। ਉਹਨੇ ਜਦੇ ਬਦਲੇ 'ਚ ਅੱਗ ਦੇ ਦਿੱਤੀ, ਅੱਗ ਲਿਆਂਦੀ, ਪਾਣੀ ਗਰਮ ਕਰਤਾ, ਆਪਦੇ ਮੁਰਸ਼ਿਦ ਨੂੰ, ਆਪਦੇ ਗੁਰੂ ਨੂੰ ਨਵਾਉਣ ਲੱਗ ਗਏ। ਕੈਸੀ ਗੱਲ ਆ, ਇੱਕ ਵਾਰ ਵੀ ਨਹੀਂ ਕਿਹਾ, ਇੱਕ ਵਾਰ ਵੀ ਨਹੀਂ ਸੋਚਿਆ। ਉਹਨਾਂ ਨੇ ਅੱਖ ਦੇ ਉੱਤੇ ਨਾ ਪੱਟੀ ਬੰਨ੍ਹੀ ਹੋਈ ਸੀਗੀ, ਤੇ ਫਰੀਦ ਸਾਹਿਬ ਦੇ ਜਿਹੜੇ ਗੁਰੂ ਸੀਗੇ, ਮੁਰਸ਼ਿਦ ਸੀ, ਉਹਨਾਂ ਨੇ ਪੁੱਛਿਆ, ਕਹਿੰਦੇ ਫਰੀਦਾ ਅੱਖ ਉੱਤੇ ਪੱਟੀ ਕਿਉਂ ਬੰਨ੍ਹੀ ਹੋਈ ਆ? ਹੁਣ ਆਪਣੇ ਪਿੰਡਾਂ ਦੇ ਵਿਚਕਾਰ ਇੱਕ ਆਮ ਇਹ ਅਖਾਣ ਆ ਵੀ ਜੇ ਆਪਣੀ ਅੱਖ ਦੁਖਦੀ ਹੋਵੇ ਜਾਂ ਅੱਖ 'ਚ ਕੋਈ ਪੇਨ ਹੋਵੇ, ਆਪਾਂ ਇਹ ਕਹਿ ਦਿੰਦੇ ਆ ਵੀ ਮੇਰੀ ਅੱਖ ਦੁਖਣੀ ਆਈ ਹੋਈ ਆ, ਮੇਰੀ ਅੱਖ ਦੁਖਣੀ ਆਈ ਹੋਈ ਆ ਜਾਂ ਮੇਰੀ ਅੱਖ ਵਿੱਚ ਦਰਦ ਹੋ ਰਿਹਾ। ਤਾਂ ਇਹੀ ਗੱਲ ਸਹਿਜ ਸੁਭਾਈ ਬਾਬਾ ਫਰੀਦ ਸਾਹਿਬ ਨੇ ਮੁਰਸ਼ਿਦ ਨੂੰ ਕਹੀ ਵੀ ਮੇਰੇ ਮੁਰਸ਼ਿਦ, ਮੇਰੀ ਅੱਖ ਨਾ ਦੁਖਣੀ ਆਈ ਹੋਈ ਆ, ਮੇਰੀ ਅੱਖ 'ਚ ਦਰਦ ਹੋ ਰਿਹਾ, ਮੇਰੀ ਅੱਖ ਆਈ ਹੋਈ ਆ, ਮੇਰੀ ਅੱਖ ਆਈ ਹੋਈ ਆ। ਫਿਰ ਜਿਹੜੇ ਉਹਨਾਂ ਦੇ ਗੁਰੂ ਸੀਗੇ ਉਹ ਕਹਿੰਦੇ ਭਾਈ ਜੇ ਫਿਰ ਅੱਖ ਆਈ ਹੋਈ ਆ ਫਿਰ ਪੱਟੀ ਲਾਹ ਦੇ। ਇੰਨੀ ਗੱਲ ਕਹਿਣ ਦੀ ਲੋੜ ਸੀ, ਜਦੋਂ ਪੱਟੀ ਲਾਹੀ ਉਹਨਾਂ ਨੇ, ਅੱਖ ਸੱਚੀ ਆਈ ਹੋਈ ਸੀਗੀ, ਯਾਨੀ ਕਿ ਅੱਖ ਵਾਪਸ ਆ ਗਈ ਸੀ। ਇਹ ਪ੍ਰੀਖਿਆ ਦੇ ਵਿਚਕਾਰ ਬਾਬਾ ਫਰੀਦ ਸਾਹਿਬ ਪਾਸ ਹੋ ਗਏ, ਆਪਦੇ ਗੁਰੂ ਨੂੰ ਮਨਾ ਲਿਆ ਉਹਨਾਂ ਨੇ, ਆਪਦੇ ਗੁਰੂ ਦੀ ਕੀਤੀ ਹੋਈ ਪ੍ਰੀਖਿਆ ਦੇ ਵਿਚਕਾਰ ਉਹ ਪਾਸ ਹੋ ਗਏ। ਹੁਣ ਦੋਸਤੋ ਸੋਚਣ ਵਾਲੀ ਗੱਲ ਇਹ ਆ ਵੀ ਜੇ ਅੱਜ ਕੱਲ੍ਹ ਅਸੀਂ ਆਪਣੇ ਉੱਤੇ ਇਸ ਸਾਖੀ ਨੂੰ ਲਾਈਏ ਤਾਂ ਸਾਡੇ ਮਨਾਂ ਦੇ ਵਿਚਕਾਰ ਕੀ ਆਉਂਦਾ? ਸਾਡੇ ਮਾੜਾ ਜਿਹਾ ਨਾ, ਮਾੜੀ ਜਿਹੀ ਵੀ ਸੱਟ ਲੱਗੇ, ਮਾੜਾ ਜਿਹਾ ਕੁਝ ਹੋ ਜਾਵੇ, ਅਸੀਂ ਪਾਠ ਛੱਡ ਦਿੰਦੇ ਹਾਂ।
ਮਾੜਾ ਜਿਹਾ ਕੁਛ ਹੋ ਜਾਵੇ, ਬੁਖਾਰ ਚੜ੍ਹ ਜਾਵੇ ਜਾਂ ਕੁਛ ਹੋ ਜਾਵੇ, ਪਾਠ ਛੱਡ ਦਿੰਦੇ ਆ। ਮਾੜਾ ਜਿਹਾ ਕੋਈ ਦੁੱਖ ਆ ਜਾਵੇ, ਕਈ ਕਈ ਮਹੀਨੇ ਗੁਰਦੁਆਰਾ ਸਾਹਿਬ ਨਹੀਂ ਜਾਂਦੇ। ਰੱਬ ਨੂੰ ਇਹ ਮਿਹਣੇ ਦੇਈ ਜਾਂਦੇ ਆ, ਆਹ ਕੀ ਕਰਤਾ ਮੇਰੇ ਨਾਲ, ਆਹ ਕੀ ਹੋ ਗਿਆ। ਤੁਸੀਂ ਸੋਚਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਦਾ ਕੀ ਵਿਗਾੜਿਆ ਸੀ? ਮਹਾਰਾਜ ਨੇ ਕਿਸੇ ਦਾ ਕੁਛ ਵਿਗਾੜਿਆ ਥੋੜ੍ਹੀ ਸੀ, ਫਿਰ ਵੀ ਜੰਗਲਾਂ 'ਚ ਪਏ ਨਾ ਜਾ ਕੇ ਮਾਛੀਵਾੜਾ ਦੇ ਵਿਚਕਾਰ। ਦੂਸਰਾ, ਹੁਣ ਇਸ ਫਰੀਦ ਵਿੱਚ ਸਾਹਿਬ ਦੀ ਸਾਖੀ ਦੂਸਰਾ ਸਾਨੂੰ ਇਹ ਵੀ ਗੱਲ ਮਿਲਦੀ ਹੈ ਹਨਾ, ਸਾਖੀ ਤੋਂ ਮਿਲਦੀ ਆ ਵੀ ਇਸ ਜਿਹੜਾ ਇਹ ਮਾਰਗ ਆ, ਇਹ ਮਾਰਗ ਦੇ ਉੱਤੇ ਕਿੰਤੂ ਪਰੰਤੂ ਨਹੀਂ ਹੁੰਦਾ। ਇਸ ਮਾਰਗ ਦੇ ਉੱਤੇ ਜਦੋਂ ਚੱਲਣਾ ਤਾਂ ਫਿਰ ਇਹ ਨਹੀਂ ਦੇਖਣਾ ਵੀ ਅੱਗੇ ਔਖ ਆ ਜਾਂ ਸੌਖ ਆ, ਫਿਰ ਗੁਰੂ ਦਾ ਕਹਿਣਾ ਹਰ ਹਾਲਤ ਦੇ ਵਿੱਚ ਕਰ ਮੰਨਣਾ ਹੀ ਮੰਨਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਅਸੀਂ ਗੁਰੂ ਦਾ ਕਹਿਣਾ ਤਾਂ ਮੰਨਦੇ ਨਹੀਂ। ਅਸੀਂ ਮੰਨਦੇ ਹਾਂ ਕਿਤੇ ਗੁਰੂ ਸਾਹਿਬ ਦਾ ਕਹਿਣਾ? ਮਾੜੀ ਜਿਹੀ ਅੱਜ ਮੇਰੇ ਜੀ ਕਹਿ ਲਓ ਵੀ ਠੋਕਰ ਲੱਗੀ, ਮੈਂ ਤਾਂ ਨਹੀਂ ਆਇਆ, ਮੈਂ ਤਾਂ ਨਹੀਂ ਨਿਤਨੇਮ ਕੀਤਾ, ਅੱਜ ਮੇਰੇ ਨਾਲ ਇੱਕਣ ਹੋ ਗਿਆ, ਅੱਜ ਮੇਰੇ ਨਾਲ ਇੱਕਣ ਹੋ ਗਿਆ। ਫਰੀਦਾ ਫਕੀਰੀ ਦੂਰ ਏ, ਜਿਉਂ ਉੱਚੀ ਖੰਜੂਰ ਏ, ਚੜ੍ਹ ਗਿਆ ਤਾਂ ਬੇੜਾ ਪਾਰ ਏ, ਨਹੀਂ ਤਾਂ ਚੱਕਣਾ ਚੂਰ ਏ। ਇਹ ਬਾਬਾ ਫਰੀਦ ਸਾਹਿਬ ਦੀ ਸਾਖੀ ਚਲਾਉਂਦੀ ਵੀ ਆਪਦੇ ਗੁਰੂ ਦਾ ਹੁਕਮ ਹਰ ਹਾਲਤ ਦੇ ਵਿਚਕਾਰ, ਹਰ ਕੰਡੀਸ਼ਨ ਦੇ ਵਿਚਕਾਰ ਮੰਨਣਾ ਹੀ ਮੰਨਣਾ, ਤਾਂ ਹੀ ਸਾਡਾ ਪਾਰ ਉਤਾਰਾ। ਜਿਹੜਾ ਐਦਾਂ ਨਹੀਂ ਕਰਦਾ, ਗੁਰੂ ਨੂੰ ਪਿੱਛੇ ਰੱਖਦਾ, ਗੁਰੂ ਦੀ ਗੱਲ ਨਹੀਂ ਮੰਨਦਾ, ਉਹ ਅਧਿਆਤਮਿਕਤਾ ਤੌਰ ਦੇ ਉੱਤੇ ਤਰੱਕੀ ਨਹੀਂ ਕਰ ਸਕਦਾ।